ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਕਿਲ੍ਹਾ ਸਾਹਿਬ ਬਹਾਦਰਗੜ੍ਹ ਸਾਹਿਬ ਦੇ ਰਾਤ ਸਮੇਂ ਦੇ ਦਰਸ਼ਨ ਦੀਦਾਰੇ ਅਤੇ ਨਾਲ ਹੀ ਇੱਕ ਜਗ੍ਹਾ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਹਾਜ਼ਰੀ ਭਰੀ ਹੈ, ਉੱਥੋਂ ਕੀਰਤਨ ਦੀ ਹਾਜ਼ਰੀ ਭਰੀ ਹੈ ਤੇ ਉਸ ਦੇ ਵੀ ਵੀਡੀਓ ਇਹਦੇ ਵਿੱਚ ਆਪਾਂ ਦਰਸ਼ਨ ਕਰਾਂਗੇ, ਦੇਖਾਂਗੇ। ਤੇ ਅੱਜ ਦੀ ਵੀਡੀਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਸਾਹਿਬ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਵਿਖੇ, ਸੋ ਇਹਦੇ ਦਰਸ਼ਨ ਕਰਾਂਗੇ, ਜਿੱਥੇ ਸੈਫਾਬਾਦ ਸੈਫ ਖਾਨ ਦੇ ਸੱਦੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਚਰਨ ਪਾਏ ਸਨ ਤੇ ਜਗ੍ਹਾ ਨੂੰ ਭਾਗ ਲਾਏ ਸਨ। ਉਸ ਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਮੰਜੀ ਸਾਹਿਬ ਤੇ ਖੂਹੀ ਇਤਿਹਾਸਕ, ਉਹਦੇ ਵੀ ਦਰਸ਼ਨ ਆਪਾਂ ਕਰਾਂਗੇ। ਸੋ ਅੱਜ ਦੀ ਵੀਡੀਓ ਜ਼ਰੂਰ ਦੇਖੋ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰੋ, ਨਾਲ ਹੀ ਇਲਾਹੀ ਬਾਣੀ ਦਾ ਕੀਰਤਨ ਜਸ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫੇਰ ਅਸੀਂ ਚੱਲੇ ਹਾਂ ਗੁਰਦੁਆਰਾ ਕਿਲ੍ਹਾ ਸਾਹਿਬ ਬਹਾਦਰਗੜ੍ਹ ਵਿਖੇ, ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਸਵੇਰੇ ਮੱਧ ਦੀ ਅਰਦਾਸ ਸਮੇਂ ਹਾਜ਼ਰੀ ਭਰੀ ਸੀ ਤੇ ਹੁਣ ਸ਼ਾਮ ਦਾ ਸਮਾਂ। ਸਵੇਰੇ ਮੈਂ ਇਕੱਲਾ ਆਇਆ ਸੀ ਤੇ ਹੁਣ ਰੂਪਾ ਮੇਰੇ ਨਾਲ ਹੈ, ਤੇ ਕਿਉਂਕਿ ਕੱਲ੍ਹ ਸਵੇਰੇ ਭੋਗ ਨੇ ਤੇ ਸਮਾਗਮ ਨੇ ਤੇ ਉੱਥੇ ਤਿਆਰੀ ਹੋ ਰਹੀ ਹੈ। ਨਾਲੇ ਅਸੀਂ ਕਿਹਾ ਚਲੋ ਦਰਸ਼ਨ ਕਰ ਆਉਂਦੇ ਹਾਂ। ਰੂਪਾ ਅੱਜ ਹਾਜ਼ਰੀ ਨਹੀਂ ਭਰ ਕੇ ਆਈ ਸੀ ਤੇ ਮੱਥਾ ਟੇਕਣ ਚੱਲੇ ਹਾਂ। ਨਾਲੇ ਸੋਚਿਆ ਸੀ ਸ਼ਾਮ ਨੂੰ ਬੱਚਿਆਂ ਨੂੰ ਲੈ ਕੇ ਚੱਲ ਜਾਵਾਂਗਾ, ਪਰ ਬੱਚੇ ਲੇਟ ਹੋ ਗਏ।
ਜਿਸ ਪਾਸੇ ਸਦਾ
ਪ੍ਰਭਜੀਤ ਟਿਊਸ਼ਨ ਚਲਾ ਗਿਆ ਆਪਣੀ ਕਲਾਸ 'ਤੇ, ਤੇ ਅਮਨਜੋਤ ਆਈ ਤੇ ਕਹਿੰਦੀ ਮੇਰੇ ਪੇਟ 'ਚ ਦਰਦ ਹੈ, ਥੱਕੀ ਹੋਈ ਸੀ ਅਮਨਜੋਤ, ਇਸ ਕਰਕੇ ਬੱਚੇ ਆ ਨਹੀਂ ਪਾਏ।
ਸਦਾ ਸਦਾ ਸੁਖ
ਤੇ ਫਿਰ ਅਸੀਂ ਦੋਨੋਂ ਹੀ ਹੁਣ ਆਏ ਹਾਂ ਗੁਰਦੁਆਰਾ ਸਾਹਿਬ ਹਾਜ਼ਰੀ ਭਰਨ ਦੇ ਲਈ।
ਸਹਿਜੇ ਸਤਿ
ਅਖੰਡ ਪਾਠ ਸਾਹਿਬ ਚੱਲ ਰਹੇ ਨੇ।
ਥੋੜਾ ਕਦੇ ਨਾ ਹੋਏ, ਦੇਹੀ ਨੂੰ ਸਦ ਸਿੰਗਾਰੈ, ਜਿਤ ਸਦਾ ਸਦਾ ਸੁਖ ਹੋਵੈ। ਨਾਨਕ ਗੁਰਮੁਖ ਬੁਝੀਐ, ਜਿਸਨੂੰ ਆਪ ਵਖਾਲੇ ਸੋਏ। ਪੌੜੀ। ਅੰਤਰ ਜਪ ਤਪ ਸੰਜਮ ਗੁਰ ਸਬਦੀ ਜਾਪੈ, ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਵਿਆਪੈ।
ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਪ੍ਰਾਪੈ।
ਰੂਪਾ ਬੈਠੀ ਹੋਈ ਹੈ ਉੱਪਰ ਗੁਰਦੁਆਰੇ 'ਚ ਤੇ ਮੈਂ ਹੇਠਾਂ ਆ ਗਿਆ ਸੀ। ਥੱਲੇ ਸੇਵਾ ਚੱਲ ਰਹੀ ਹੈ ਤੇ ਨੀਚੋਂ ਦੀ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਤੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਤੇ ਰਾਤ ਦਾ ਸਮਾਂ ਹੈ ਤੇ ਸੇਵਾ ਚੱਲ ਰਹੀ ਹੈ। ਇੱਧਰ ਕੰਬਲੀ ਵਾਲੇ ਸੰਤਾਂ ਨੇ ਪਕੌੜੇ ਲਗਾਣੇ, ਚਾਹ ਦਾ ਲੰਗਰ ਲਗਾਉਣਾ ਸਵੇਰੇ। ਉਹਨਾਂ ਵੱਲੋਂ ਸੇਵਾਦਾਰ ਬੈਠੇ ਨੇ, ਪਕੌੜਿਆਂ ਵਾਸਤੇ ਕਟਿੰਗ ਕੁਟਿੰਗ ਕਰ ਰਹੇ ਨੇ, ਸਮਾਨ ਸਬਜ਼ੀਆਂ ਸਾਰੀਆਂ ਤਿਆਰ ਕਰ ਰਹੇ ਨੇ ਤੇ ਸਬਜ਼ੀਆਂ ਕੱਟ ਰਹੇ ਨੇ। ਤੇ ਦੂਜੇ ਪਾਸੇ ਲੰਗਰਾਂ 'ਚ ਵੀ ਸੇਵਾ ਚੱਲ ਰਹੀ ਹੈ। ਬਾਕੀ ਜਿਤਨੇ ਕੁ ਸੰਗਤ ਆਈ ਹੈ ਸਾਰੀ, ਉਹਨਾਂ ਦੇ ਲਈ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ। ਜਿਹੜੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਉਹਨਾਂ ਵਾਸਤੇ ਲੰਗਰ ਹਾਲ 'ਚ ਪ੍ਰਸ਼ਾਦਾ ਤਿਆਰ ਹੋ ਰਿਹਾ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ, ਇਹ ਸਾਹਮਣੇ ਸਬਜ਼ੀ ਵਗੈਰਾ ਦੀ ਕਟਿੰਗ ਹੋ ਰਹੀ ਹੈ। ਸਵੇਰੇ ਚਾਹ ਪਕੌੜੇ ਦੇ ਲੰਗਰ ਲਈ ਤਿਆਰੀ ਕੀਤੀ ਜਾ ਰਹੀ ਹੈ ਤੇ ਰਾਤ ਦਾ ਸਮਾਂ ਹੈ, ਬਹੁਤ ਹੀ ਸ਼ਾਂਤ ਨੁਮਾ ਮਾਹੌਲ ਹੈ ਤੇ ਅੱਛਾ ਆਨੰਦ ਬਣਦਾ ਹੈ ਜਦੋਂ ਇਹੋ ਜਿਹਾ ਆਨੰਦਨੁਮਾ ਮਾਹੌਲ ਹੁੰਦਾ ਹੈ, ਸ਼ਾਂਤ ਮਾਹੌਲ ਹੁੰਦਾ ਹੈ। ਲੰਗਰਾਂ 'ਚ ਬੀਬੀਆਂ ਪ੍ਰਸ਼ਾਦੇ ਪਕਾ ਰਹੀਆਂ ਨੇ ਸੇਵਾਦਾਰਾਂ ਲਈ, ਕਿਉਂਕਿ ਟੈਂਟ ਵਾਲੇ, ਡੈਕੋਰੇਸ਼ਨ ਵਾਲੇ ਹੋਰ ਵੀ ਸਾਰੇ ਆਏ ਹੋਏ ਨੇ ਤੇ ਉਹਨਾਂ ਦੇ ਲਈ ਲੰਗਰ 'ਚ ਬੀਬੀਆਂ ਸੇਵਾ ਕਰ ਰਹੀਆਂ ਨੇ। ਇਹ ਕਿਲ੍ਹੇ ਦੇ ਵਿੱਚ ਹੀ ਬੀਬੀਆਂ ਸੇਵਾ ਕਰਦੀਆਂ ਨੇ ਤੇ ਸ਼ਾਇਦ ਜਿਹੜੇ ਇੱਥੇ ਰਹਿੰਦੇ ਨੇ ਆਰਮੀ ਵਾਲੇ, ਉਹਨਾਂ ਦੇ ਲਈ ਪ੍ਰਸ਼ਾਦਾ ਪਾਣੀ ਪਕਾਉਂਦੀਆਂ ਹੋਣਗੀਆਂ। ਤੇ ਅੱਜ ਇਹਨਾਂ ਦੇ ਲਈ, ਸੇਵਾਦਾਰਾਂ ਲਈ, ਜਿਹੜੇ ਜਿਹੜੇ ਸੰਗਤ ਸੇਵਾ ਕਰ ਰਹੀ ਹੈ, ਉਹਨਾਂ ਲਈ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾ ਰਿਹਾ ਹੈ। ਸੋ ਲੰਗਰ ਹਾਲ ਵੀ ਬਹੁਤ ਸੁੰਦਰ ਤੇ ਸੋਹਣਾ ਬਣਿਆ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਇਤਿਹਾਸਕ ਖੂਹੀ। ਇਹ ਹੈ ਥੜਾ ਸਾਧ ਸੰਗਤ ਜੀ। ਸੇਵਾ ਦੌਰਾਨ ਇਹ ਥੜਾ ਹੇਠੋਂ ਨਿਕਲਿਆ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਬਹਾਦੁਰਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ। ਆਹ ਸਾਰੀ ਇੱਟ ਪੁਰਾਣੀ ਲੱਗੀ ਹੋਈ ਹੈ। ਵਾਹਿਗੁਰੂ।
ਖੂਹ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਖੂਹੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਿਲ੍ਹਾ ਬਹਾਦੁਰਗੜ੍ਹ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਸਥਾਨ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਚਰਨ ਪਾਏ ਸਨ। ਸੇਵਾ ਕਰਨ ਵਾਲੇ ਨੂੰ ਸੇਵਾ ਮੰਗਣੀ ਨਹੀਂ ਪੈਂਦੀ, ਪੁੱਛਣੀ ਨਹੀਂ ਪੈਂਦੀ। ਤੇ ਰੂਪਾ ਨੂੰ ਇੱਥੇ ਵੀ ਸੇਵਾ ਮਿਲ ਗਈ ਹੈ। ਮੈਂ ਥੱਲੋਂ ਦੇ ਉੱਪਰ ਆਇਆ ਤੇ ਰੂਪਾ ਝਾੜੂ ਲਗਾ ਰਹੀ ਸੀ ਤੇ ਸੇਵਾ ਕਰ ਰਹੀ ਹੈ ਤੇ ਦਰਬਾਰ ਸਾਹਿਬ ਦੀ। ਤੇ ਮੈਂ ਕਿਹਾ ਚਲੋ, ਮੈਂ ਕਿਹਾ ਟਾਈਮ ਬਹੁਤ ਹੋ ਗਿਆ, ਰੂਪਾ ਆਈ ਨਹੀਂ ਹੇਠਾਂ, ਤੇ ਦੇਖਾਂ ਜਾ ਕੇ। ਤੇ ਜਦੋਂ ਉੱਪਰ ਆਇਆ ਤੇ ਰੂਪਾ ਸੇਵਾ ਕਰ ਰਹੀ ਹੈ। ਸੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੈ, ਸੇਵਾ ਸਤਿਗੁਰੂ ਆਪਣੀ ਆਪੇ ਕਰਾ ਲੈਂਦੇ ਨੇ।
ਸੋਭਾ ਪਾਵੈ ਤਸ ਗੁਣ ਸਭ ਜਾਇ ਤਿਨ ਕਿਛ ਨ ਆਵੈ। ਹਰ ਗੁਣ ਸੋ ਰਹਿਣ ਵਰਤ ਸੋ ਸੋ ਚਰਨ ਕਰੋ ਨਾਨਕ ਪਿਆਰ ਸਭ ਹਰ ਸਭ ਬੜਾ ਨਾਹੀ ਹੈ ਤੇ ਕਤੁ ਨ ਜਾਏ ਲੱਗੇ ਪਿਆਰ ਸੋ ਕਤੁ ਹਰ ਸਿਉ ਜਾਏ। ਬਿਨਾ ਸਾਧ ਸੰਗ ਰਹਿਣਾ ਸੋ ਸੋ ਅੰਤ ਨ ਆਵੈ। ਹੋਤੇ ਭਾਗ ਨਾਨਕ ਸੁਆਮੀ ਹਰ ਕਰਮੈ ਸਾਈ ਕਮਾਵੈ।
ਡੈਕੋਰੇਸ਼ਨ ਹੋ ਰਹੀ ਹੈ, ਗੁਬਾਰਿਆਂ ਵਾਲੇ ਆਏ ਪਏ ਨੇ, ਗੁਬਾਰੇ ਫੁਲਾ ਰਹੇ ਨੇ ਤੇ ਫੁੱਲਾਂ ਵਾਸਤੇ ਵੀ ਆਏ ਪਏ ਨੇ, ਫੁੱਲਾਂ ਦੀ ਡੈਕੋਰੇਸ਼ਨ ਕਰਨ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਤੇ ਗੁਰਦੁਆਰਾ ਕਿਲ੍ਹਾ ਸਾਹਿਬ ਬਹਾਦੁਰਗੜ੍ਹ ਵਿਖੇ, ਪਾਤਸ਼ਾਹੀ ਨੌਵੀਂ ਕਿਲ੍ਹਾ ਗੁਰਦੁਆਰਾ ਬਹਾਦੁਰਗੜ੍ਹ ਸਾਹਿਬ ਵਿਖੇ।
ਬੜਾ ਗੁਬਾਰਾ ਹੈ। ਕਿੰਨੇ ਦਾ ਪੈਕੇਟ ਹੁੰਦਾ ਗੁਬਾਰਿਆਂ ਦਾ?
ਸੋ ਡੈਕੋਰੇਸ਼ਨ ਦਾ ਕੰਮ ਵੀ ਚੱਲ ਰਿਹਾ ਤੇ ਕਿਉਂਕਿ ਸਵੇਰੇ ਭੋਗ ਨੇ ਪਾਠਾਂ ਦੇ ਤੇ ਨਾਲ ਸਮਾਗਮ ਹੈ, ਸੋ ਇਸ ਲਈ ਡੈਕੋਰੇਸ਼ਨ ਦੀ ਤਿਆਰੀ ਚੱਲ ਰਹੀ ਹੈ।
2000 ਗੁਬਾਰੇ।
ਕਰ ਰੱਖਦਾ ਪਿਆਰਾ, ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਗਣ ਸੁਜਾਨ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ। ਆਪੇ ਹੀ ਗੁਣ ਵਰਤਦਾ ਪਿਆਰਾ, ਆਪੇ ਹੀ ਪਰਵਾਣ, ਆਪੇ ਹੀ ਪਰਵਾਣ। ਆਪੇ ਬਖਸ਼ ਕਰਾਇਂਦਾ ਪਿਆਰਾ, ਆਪੇ ਸੱਚ ਨੀਸਾਣ। ਆਪੇ ਬਖਸ਼ ਕਰਾਇਂਦਾ ਪਿਆਰਾ, ਆਪੇ ਸੱਚ ਨੀਸਾਣ। ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫੁਰਮਾਨ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ। ਆਪ ਦਇਆ ਕਰ ਰੱਖਦਾ ਪਿਆਰਾ, ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਗਣ ਸੁਜਾਨ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ। ਆਪ ਦੀ ਤਾਣ ਅਤਾਣ ਹੈ ਪਿਆਰਾ, ਆਪ ਦੀ ਮਾਣ ਅਮਾਣ।
ਆਪ ਦਇਆ ਕਰ ਰੱਖਣਾ ਪਿਆਰਾ। ਆਪ ਦਇਆ ਕਰ ਰੱਖਣਾ ਪਿਆਰਾ, ਆਪੇ ਹੀ ਕੁਰਬਾਨ। ਆਪ ਨਿਮਾਣਿਆ ਮਾਣ ਪਿਆਰਾ, ਆਪ ਨਿਮਾਣਿਆ ਮਾਣ। ਆਪ ਨਿਮਾਣਿਆ ਮਾਣ ਪਿਆਰਾ, ਆਪ ਨਿਮਾਣਿਆ ਮਾਣ। ਆਪ ਨਿਮਾਣਿਆ ਮਾਣ ਪਿਆਰਾ, ਆਪ ਨਿਮਾਣਿਆ ਮਾਣ।
ਮਨ ਵਸਿਆ ਹਰਿ ਅਬਿਨਾਸੀ, ਤਾ ਕੋ ਬਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਵਸੇ ਹਿਰਦਿ ਅੰਤਰ, ਅੰਮ੍ਰਿਤ ਹਰਿ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਿੜਕਾਓ ਜੀ, ਬਖਸ਼ਿਸ਼ ਹੋਏਗੀ ਕਾਕਾ ਜੀ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਗੁਰੂ ਦੀ ਬਖਸ਼ਿਸ਼ ਦੇਗ ਵਰਤੇ ਜੀ। ਉਪਰੰਤ ਆਓ ਜੀ ਸਮੂਹ ਸਾਧ।